ਮੰਤਰੀ ਹਰਭਜਨ ਸਿੰਘ ਈਟੀਓ ਨੇ ਇੱਕ ਬੇਹੱਦ ਵੱਡਾ ਬਿਆਨ ਦੇ ਦਿੱਤਾ ਹੈ, ਇੱਕ ਵੱਡਾ ਐਲਾਨ ਹੋ ਗਿਆ ਹੈ, ਜਿਸ ਦੇ ਵਿੱਚ ਹੁਣ ਇਸੇ ਕੰਮ ਕਰਨ ਦੇ ਸਖਤ ਹੁਕਮ ਵੀ ਜਾਰੀ ਕਰ ਦਿੱਤੇ ਨੇ। ਮੰਤਰੀ ਹਰਭਜਨ ਸਿੰਘ ਈਟੀਓ ਨੇ ਸਖਤ ਹੁਕਮ ਜਾਰੀ ਕਰਦੇ ਹੋਏ ਕਿਹਾ ਹੈ ਕਿ ਜਿੱਥੇ ਕਿ ਜਿਹੜੀਆਂ ਹੁਣ ਸੜਕਾਂ ਨੇ, ਉਹਨਾਂ ਦੇ ਨਿਰਮਾਣ ਨੂੰ ਮੁਕੰਮਲ ਕਰਵਾਉਣ ਦੇ ਲਈ ਔਰ ਹੁਣ ਜ਼ਿਆਦਾ ਹੀ ਉਹਨਾਂ ਨੂੰ ਵਧੀਆ ਢੰਗ ਨਾਲ ਬਣਾਉਣ ਦੇ ਲਈ ਵੱਡੇ ਕਦਮ ਚੱਕਣੇ ਚਾਹੀਦੇ ਨੇ। ਇਸ ਕਰਕੇ ਸੜਕਾਂ ਦਾ 30 ਸਤੰਬਰ 2025 ਤੱਕ ਸੈਨਸ ਕਰਵਾਉਣਾ ਜ਼ਰੂਰੀ ਹੋਵੇਗਾ। ਇਹ ਸੈਨਸ ਟ੍ਰੈਫਿਕ ਟੈਰਿਫ ਜਿਹੜਾ 30 ਸਤੰਬਰ ਤੱਕ ਟੈਰਿਫ ਸੈਨਸ ਕਰਵਾਉਣਾ ਜ਼ਰੂਰੀ ਹੋਵੇਗਾ। ਸੜਕਾਂ ਦੇ ਨਿਰਮਾਣ ਨੂੰ ਲੈ ਕੇ ਉਹਨਾਂ ਦੀ ਜਿਹੜੀ ਆ ਹੋਰ ਮੁਰੰਮਤ ਜਿਹੜੀ ਸਹੀ ਢੰਗ ਨਾਲ ਹੋਵੇ ਤਾਂ ਪੂਰਾ ਇੱਕ ਡਾਟਾ ਤਿਆਰ ਹੋਵੇਗਾ, ਜਿਸ ਦੇ ਵਿੱਚ ਇਹ ਸਾਰੀ ਲਿਸਟ ਸਾਹਮਣੇ ਆਵੇਗੀ ਤੇ ਨਾਲ ਦੀ ਨਾਲ ਇਹ ਜਿਹੜੀਆਂ ਦੁਰਘਟਨਾਵਾਂ ਵਾਪਰਦੀਆਂ ਰਹਿੰਦੀਆਂ ਨੇ ਜਾਂ ਕਿਸੇ ਸੜਕ ਦਾ ਜਿਹੜਾ ਨਿਰਮਾਣ ਨਹੀਂ ਹੋਇਆ, ਟੁੱਟੀਆਂ ਹੁੰਦੀਆਂ ਨੇ, ਕੀ ਕੁਝ ਵਿਕਾਸ ਹੋਣ ਵਾਲਾ, ਉਸ ਦਾ ਸੈਨਸ ਕਰਵਾਉਣਾ, ਟੈਰਿਫ ਸੈਨਸ ਜ਼ਰੂਰੀ ਕਰਵਾ ਦਿੱਤਾ ਹੈ। 30 ਸਤੰਬਰ ਦਾ 2025 ਤੱਕ ਦਾ ਸਮਾਂ ਦਿੱਤਾ ਅਧਿਕਾਰੀਆਂ ਨੂੰ ਤੇ ਇਸ ਤੇ ਹੁਣ ਸਖਤ ਹੁਕਮ ਜਿਹੜੇ ਨੇ ਜਾਰੀ ਕਰ ਦਿੱਤੇ ਨੇ। ਵੱਡੀ ਖਬਰ ਇਸ ਵਕਤ ਦੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਦੂਸਰੇ ਪਾਸੇ ਗੱਲ ਕਰ ਲਈਏ, ਇਸ ਨੂੰ ਲੈ ਕੇ ਲਗਾਤਾਰ ਹੀ ਹੁਣ ਵੱਡੇ ਬਿਆਨ ਜਾਂ ਵੱਡੀਆਂ ਚੀਜ਼ਾਂ ਵੀ ਲਾਗੂ ਹੋ ਗਈਆਂ ਨੇ, ਜਿਨ੍ਹਾਂ ਦੇ ਹੁਕਮ ਮੰਨਣੇ ਜ਼ਰੂਰੀ ਹੋ ਗਏ ਨੇ। ਤੁਹਾਡੇ ਲਈ ਇੱਕ ਖਾਸ ਖਬਰ ਜਿਹੜੀ ਆ ਉਹ ਲੈ ਕੇ ਹਾਜ਼ਰ ਹੋਏ ਹਾਂ। ਦੱਸ ਦਈਏ ਕਿ ਮੰਤਰੀ ਹਰਭਜਨ ਸਿੰਘ ਈਟੀਓ ਨੇ ਵੱਡਾ ਫੈਸਲਾ ਸੁਣਾ ਦਿੱਤਾ, ਜਿੱਥੇ ਕਿਹਾ ਗਿਆ ਹੈ ਕਿ ਹੁਣ ਸੜਕਾਂ ਦਾ ਜਿਹੜਾ ਨਿਰਮਾਣ ਆ ਉਹਨਾਂ ਨੂੰ ਮੁਕੰਮਲ ਕਰਵਾਉਣਾ, ਪੂਰੀ ਜਾਣਕਾਰੀ ਜਿਹੜੀ ਆ ਉਹ ਹਾਸਲ ਕਰਨੀ। ਇਸੇ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਜਿਹੜੇ ਬਹੁਤ ਥਾਵਾਂ ਦੇ ਉੱਤੇ ਦੌਰੇ ਕੀਤੇ ਗਏ। ਹੁਣ ਇੱਕ ਜਿਹੜੀ ਯੋਜਨਾ ਬਣਾਈ ਜਾ ਰਹੀ ਹੈ, ਜਿਸ ਤੋਂ ਬਾਅਦ ਹੁਣ ਲਗਾਤਾਰ ਜਾਂਚ ਹੋਵੇਗੀ, ਇਹ ਸਾਰੀ ਮੀਟਿੰਗ ਹੋਵੇਗੀ। ਮੀਟਿੰਗ ਮੁਕੰਮਲ ਕਰਨ ਤੋਂ ਬਾਅਦ ਹੋਰ ਵੱਡੇ ਹੁਕਮ ਜਾਰੀ ਹੋਣਗੇ। ਤਾਂ ਜਿਸ ਨੂੰ ਲੈ ਕੇ ਮਾਮਲਾ ਹੁਣ ਜਿਹੜਾ ਜ਼ਿਆਦਾ ਸਾਹਮਣੇ ਆ ਰਿਹਾ ਔਰ ਇਸ ਲਈ ਵੱਡੇ ਹੁਕਮ ਵੀ ਜਾਰੀ ਹੋ ਗਏ ਨੇ ਕਿ ਜਿਸ ਤਰੀਕੇ ਦੇ ਨਾਲ ਮੰਤਰੀ ਹਰਭਜਨ ਸਿੰਘ ਈਟੀਓ ਨੇ ਵੱਡਾ ਫੈਸਲਾ ਲੈ ਲਿਆ, ਹੁਕਮ ਸੁਣਾ ਦਿੱਤੇ ਨੇ ਕਿ 30 ਸਤੰਬਰ 2025 ਤੱਕ ਇਹ ਸੜਕਾਂ ਦਾ ਟੈਰਿਫ ਸੈਨਸ ਕਰਵਾਉਣਾ ਜ਼ਰੂਰੀ ਹੋਵੇਗਾ। ਜਿਹੜੇ ਵੱਡੇ ਹਾਦਸੇ ਹੁੰਦੇ ਨੇ, ਦੁਰਘਟਨਾਵਾਂ ਵਾਪਰਦੀਆਂ ਨੇ, ਸੜਕਾਂ ਦੀ ਮੁਰੰਮਤ ਨਹੀਂ ਹੈਗੀ ਹੈ, ਤਾਂ ਉਹ ਸਾਰੀਆਂ ਚੀਜ਼ਾਂ ਪੂਰਨ ਤੌਰ ਤੇ ਲਾਗੂ ਹੋਣਗੀਆਂ, ਮੁਕੰਮਲ ਹੋਣਗੀਆਂ। ਵੱਡੀ ਖਬਰ ਇਸ ਵਕਤ ਦੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਦੂਸਰੇ ਪਾਸੇ ਜਿਸ ਨੂੰ ਲੈ ਕੇ ਹੁਣ ਬਹੁਤ ਵੱਡੇ ਸਵਾਲ ਵੀ ਖੜੇ ਹੋ ਗਏ ਨੇ, ਲੋਕ ਜਿਹੜੇ ਨੇ ਉਹ ਮੰਗਾਂ ਕਰਦੇ ਨੇ, ਤਾਂ ਉਹਨਾਂ ਸਾਰੀਆਂ ਚੀਜ਼ਾਂ ਨੂੰ ਪੂਰਨ ਕਰਨ ਦੇ ਲਈ ਵੀ ਮੰਤਰੀ ਹਰਭਜਨ ਸਿੰਘ ਈਟੀਓ ਨੇ ਵੱਡਾ ਫੈਸਲਾ ਲੈ ਲਿਆ। ਅਹਿਮ ਖਬਰ ਇਸ ਵਕਤ ਦੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਇਸ ਨੂੰ ਸ਼ੇਅਰ ਕਰਨਾ ਬਣਦਾ ਹੈ ਤਾਂ ਕਿ ਜਿਹੜੇ ਲੋਕ ਨੇ ਉਹਨਾਂ ਤੱਕ ਇਹ ਖਬਰ ਪਹੁੰਚੇ ਕਿ ਇਸ ਤਰੀਕੇ ਦੇ ਨਾਲ ਹੁਣ ਪੂਰਨ ਤੌਰ ਤੇ ਕੰਮਕਾਜ ਹੋਵੇਗਾ, ਸਾਰੀਆਂ ਚੀਜ਼ਾਂ ਮੁਕੰਮਲ ਤੌਰ ਤੇ ਲਾਗੂ ਹੋਣਗੀਆਂ, ਜਿਸ ਤੋਂ ਬਾਅਦ ਹੁਣ ਲੋਕਾਂ ਦੀਆਂ ਸਾਰੀਆਂ ਮੁਸ਼ਕਲਾਵਾਂ ਦਾ ਹੱਲ ਹੋਣ ਵਾਲਾ ਹੈ। ਤਾਂ ਮੰਤਰੀ ਹਰਭਜਨ ਸਿੰਘ ਈਟੀਓ ਨੇ ਹੁਕਮ ਸੁਣਾ ਦਿੱਤੇ ਨੇ, 30 ਸਤੰਬਰ ਤੱਕ ਦਾ ਅਧਿਕਾਰੀਆਂ ਨੂੰ ਸਮਾਂ ਦਿੱਤਾ ਹੈ ਕਿ ਸੜਕਾਂ ਦਾ ਟੈਰਿਫ ਸੈਨਸ ਹੋਵੇ, ਜਿਸ ਤੋਂ ਬਾਅਦ ਸਾਰੀਆਂ ਦੁਰਘਟਨਾ ਨੂੰ ਰੋਕਿਆ ਜਾਵੇ ਤਾਂ ਇੱਕ ਪੂਰਨ ਤੌਰ ਤੇ ਕੰਮਕਾਜ ਕੀਤਾ ਜਾਵੇ।